Audio Jungle. Audio Jungle. Audio Jungle.
ਕਿਸਾਨ ਵਿਰੋਧੀ ਪੰਨੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਵਿਰੋਧੀ ਪੰਨੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਰਐਸਐਸ ਦਾ ਦਲਾਲ ਪੰਨੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਵਿਧਾਨ ਵਿਰੋਧੀ ਪੰਨੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਵਿਧਾਨ ਵਿਰੋਧੀ ਪੰਨੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ।
ਕਰੋ ਸਿਆਪਾ ਹਾਏ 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 ਹਾਏ, ਮਾਰੋ ਜੁੱਤੀਆਂ ਹਾਏ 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 ਹਾਏ, ਪੰਨੂ ਦੇ ਮਾਰੇ ਹਾਏ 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 ਹਾਏ,
ਕਰੋ ਸਿਆਪਾ ਹਾਏ ਹਾਏ
ਹਾਏ ਹਾਏ ਹਾਏ ਹਾਏ,
ਪੰਨੂ ਮਰ ਗਿਆ ਹਾਏ ਹਾਏ
ਹਾਏ ਹਾਏ ਹਾਏ ਹਾਏ,
ਮਾਰੋ ਜੁੱਤੀਆਂ ਹਾਏ ਹਾਏ
ਹਾਏ ਹਾਏ ਹਾਏ ਹਾਏ।
ਇਹ ਕੀ ਹੋ ਗਿਆ? ਮਰ ਗਿਆ ਪੰਨੂ ਹਾਏ ਹਾਏ
ਹਾਏ ਹਾਏ ਹਾਏ ਹਾਏ।
ਇਹ ਕੀ ਹੋਇਆ? ਪੰਨੂ ਮੋਇਆ।
ਇਹ ਕੀ ਹੋਇਆ?
ਪੰਨੂ ਮੋਇਆ। ਇਹ ਕੀ ਹੋਇਆ?
ਪੰਨੂ ਮੋਇਆ।
ਇਹ ਕੀ ਹੋਇਆ?
ਪੰਨੂ ਮੋਇਆ।
ਇਹ ਕੀ ਹੋਇਆ?
ਪੰਨੂ ਮੋਇਆ।
ਇਹ ਕੀ ਹੋਇਆ?
ਪੰਨੂ ਮੋਇਆ।
ਇਹ ਕੀ ਹੋਇਆ?
ਪੰਨੂ ਮੋਇਆ।
ਆਰਐਸ ਦਾ ਦਲਾਲ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸੰਵਿਧਾਨ ਦਾ ਦੁਸ਼ਮਣ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਹਾਏ ਹਾਏ ਹਾਏ।
ਇੱਧਰ ਇੱਕ ਮਿੰਟ, ਇੱਧਰ ਰਹਿਣ ਦਿਓ। ਦੋ ਮਿੰਟ, ਦੋ ਮਿੰਟ।
ਜੇ ਕਿਸੇ ਨੇ ਨਾ ਮੂੰਹ ਦੇਖਣਾ, ਅੰਤਰਵਾਰ ਤੇ ਦੇਖ ਲਓ।
ਜੁੱਤੀਆਂ ਮਾਰੋ ਸਾਲੇ ਮੂੰਹ।
ਗੁਰਪਤਵੰਤ ਸਿੰਘ ਪੰਨੂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗੁਰਪਤਵੰਤ ਸਿੰਘ ਪੰਨੂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗੁਰਪਤਵੰਤ ਪੰਨੂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਆਰਐਸਐਸ ਦਾ ਦੱਲਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਆਰਐਸਐਸ ਦਾ ਦੱਲਾ ਪੰਨੂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਆਰਐਸਐਸ ਦਾ ਦੱਲਾ ਪੰਨੂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਆਰਐਸਐਸ ਦਾ ਦੱਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਰਐਸਐਸ ਦਾ ਦੱਲਾ ਮੁਰਦਾਬਾਦ, ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਆਰਐਸ ਦਾ ਦੱਲਾ ਪੰਨੂ ਮੁਰਦਾਬਾਦ, ਮੁਰਦਾਬਾਦ,
ਮੁਰਦਾਬਾਦ।
ਆਰਐਸ ਦਾ ਦੱਲਾ ਪੰਨੂ ਮੁਰਦਾਬਾਦ, ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਆਰਐਸ ਦਾ ਦੱਲਾ ਮੁਰਦਾਬਾਦ, ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੇ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਆਰਐਸਐਸ ਦਾ ਦੱਲਾ ਪੰਨੂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਆਰਐਸ।
ਐਸ ਦਾ ਦੱਲਾ ਪੰਨੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਰਐਸਐਸ ਦਾ ਦੱਲਾ ਪੰਨੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਰਐਸਐਸ ਦਾ ਦੱਲਾ, ਆਰਐਸ ਦਾ ਦੱਲਾ ਪੰਨੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਈਏ ਯਾਰ ਅੱਗ ਹੁਣ, ਲਾਓ ਯਾਰ, ਸਾਈਡ ਤੇ ਹੋ ਜਾਓ ਯਾਰ, ਥੋੜਾ ਜਿਹਾ ਇੱਧਰ ਨੂੰ ਆ ਜਾਓ।
ਥੋੜਾ ਖੁੱਲ ਜਾਓ।
ਨਹੀਂ ਨਹੀਂ, ਇਹ ਅੱਗ ਲਾ ਕੇ ਫੇਰ ਵਾਈਟ ਦਿਓ ਨਾ, ਅੱਗ ਲਾ ਕੇ।
ਹੋਰ ਨਹੀਂ ਸਮਾਜ ਇਕੱਠਾ ਹੋਇਆ, ਸਮਾਜ ਆ ਕਿਹੜਾ ਸਮਾਜ ਹੈ?
ਅੱਗੇ ਆਓ, ਦੇਖੋ ਲਾਈਟ ਹੈਗਾ, ਲਾਓ ਲਾਓ ਲਾਓ।
ਸੋ ਜਿਹੜਾ ਹੈ
ਆਰਐਸਐਸ ਦਾ ਦੱਲਾ ਪੰਨੂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਆਰਐਸਐਸ ਦਾ ਦੱਲਾ ਪੰਨੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਰਐਸਐਸ ਦਾ ਦੱਲਾ ਪੰਨੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਰਐਸਐਸ ਦਾ ਦੱਲਾ ਪੰਨੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਰਐਸਐਸ ਦਾ ਦੱਲਾ ਪੰਨੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਰਐਸਐਸ ਦਾ ਦੱਲਾ ਪੰਨੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਰਐਸਐਸ ਦਾ ਦੱਲਾ ਪੰਨੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਰਐਸਐਸ ਦਾ ਦੱਲਾ ਪੰਨੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਰਐਸਐਸ ਦਾ ਦੱਲਾ ਪੰਨੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਰਐਸਐਸ ਦਾ ਦੱਲਾ ਪੰਨੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਾਂਜੀ ਸਾਥੀਓ, ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਬਾਹਰ ਬੈਠਾ ਇੱਕ ਸ਼ਖਸ ਗੁਰਪਤਵੰਤ ਸਿੰਘ ਪੰਨੂ, ਜੋ ਕਿ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ, ਪਰ ਜਿਹੜਾ ਸਾਡਾ ਪੰਜਾਬ ਹੈ ਉਹ ਸਾਡਾ ਏਕੇ ਦਾ ਸੰਦੇਸ਼ ਦੇਣ ਵਾਲਾ ਸਾਡਾ ਪੰਜਾਬ ਹੈ, ਜਿੱਥੇ ਸਾਡੇ ਸਿੱਖ, ਜਿੱਥੇ ਸਾਡੇ ਮੁਸਲਿਮ, ਜਿੱਥੇ ਸਾਡੇ ਹਿੰਦੂ ਭਰਾ, ਜਿੱਥੇ ਸਾਡੇ ਸਾਰੇ ਈਸਾਈ ਸਾਰੇ ਰਲ ਕੇ ਰਹਿਣ ਦੀਆਂ ਕਸਮਾਂ ਖਾਂਦੇ ਆ, ਉੱਥੇ ਬਾਹਰ ਬੈਠੇ ਜਿਹੜੇ ਸ਼ਰਾਰਤੀ ਅਨਸਰ ਨੇ ਉਹ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਆ। ਸਾਡੇ ਜਿਹੜੇ ਅਲੱਗ-ਅਲੱਗ ਧਰਮਾਂ ਦੇ ਲੋਕ ਆ, ਮੰਨ ਲਓ ਤੇ ਸਾਰੇ ਇੱਕ ਰਹਿਣਾ ਚਾਹੁੰਦੇ ਆ ਔਰ ਇੱਕ ਹੈਗੇ ਆ, ਔਰ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਮਾਨਸ ਕੀ ਜਾਤ ਸਭੇ ਇੱਕ ਪਹਿਚਾਨ ਬੋਦਾ ਹੋਕਾ ਦਿੰਦੇ ਆ। ਸੋ ਸਾਰੇ ਜਿੰਨੀ ਹਿੰਦੂ, ਸਿੱਖ, ਪਾਰਸੀ ਔਰ ਮੁਸਲਮਾਨ ਜਿੰਨੀਆਂ ਵੀ ਜਥੇਬੰਦੀਆਂ, ਸਾਰਿਆਂ ਨੂੰ ਬੇਨਤੀ ਹੈ ਕਿ ਆਪਣੇ ਪੰਜਾਬ ਦਾ ਮਾਹੌਲ ਨਾ ਖਰਾਬ ਹੋਣ ਦਈਏ, ਔਰ ਕਿਉਂਕਿ ਆਪਾਂ ਏਕੇ ਦਾ ਸੰਦੇਸ਼ ਦਈਏ, ਔਰ ਜਿੰਨੀ ਸਾਡੇ ਗੁਰੂਆਂ ਦੀ ਜਿਹੜੀ ਬਾਣੀ ਦੇ ਵਿੱਚ ਸੰਦੇਸ਼ ਇੱਕ ਕਰਨ ਦਾ ਸਾਨੂੰ ਏਕੇ ਦਾ ਸੰਦੇਸ਼ ਦੇ ਕੇ ਗਏ ਸੀ, ਉਹ ਏਕੇ ਦਾ ਸੰਦੇਸ਼ ਅਸੀਂ ਹਮੇਸ਼ਾ ਲਾਗੂ ਰੱਖੀਏ ਔਰ ਗੁਰੂਆਂ ਦੀ ਸੋਚ ਤੇ ਚੱਲੀਏ। ਸੰਵਿਧਾਨ ਅਨੁਸਾਰ ਜਿੱਦਾਂ ਦੇਸ਼ ਵਧੀਆ ਚੱਲਿਆ ਉਹ ਉੱਦਾਂ ਚੱਲੇ। ਔਰ ਇਦਾਂ ਦੇ ਬੰਦਿਆਂ ਨੂੰ ਜਿਹੜੀ ਜਿੱਦਾਂ ਜਿੱਦਾਂ ਬਾਬਾ ਜੀ ਨੇ ਕਿਹਾ ਕਿ ਬਾਹਰ ਬੈਠੇ ਜਿੰਨੇ ਸਾਡੇ ਜਿੰਨੇ ਵੀ ਸਾਡੇ ਜਥੇਬੰਦੀਆਂ ਆ, ਸਿੱਖ ਆਗੂ ਆ, ਉਹ ਇਦਾਂ ਦੇ ਬੰਦਿਆਂ ਦੇ ਮਨਸੂਬਿਆਂ ਦੇ ਉੱਪਰ ਪਾਣੀ ਫੇਰਨ ਤਾਂ ਕਿ ਇਹਨਾਂ ਦੇ ਮਨਸੂਬੇ ਕਾਮਯਾਬ ਨਾ ਹੋ ਸਕਣ। ਕਿਉਂਕਿ ਜਿਹੜਾ ਇਹ ਗੱਲ ਖਾਲਿਸਤਾਨ ਦੀ ਕਰ ਰਿਹਾ, ਪਰ ਜਿਹੜਾ ਇਹ ਬੰਦਾ ਆ, ਇਹ ਹੋਰ ਏਜੰਸੀਆਂ ਦਾ ਬੰਦਾ ਆ। ਸਾਡੇ ਦੇ- ਸਾਡੇ ਪੰਜਾਬ ਦਾ, ਸਾਡੇ ਭਾਰਤ ਦਾ ਇਹ ਮਾਹੌਲ ਖਰਾਬ ਕਰ ਰਿਹਾ, ਕਿਉਂਕਿ ਜਿਹੜੇ ਬਾਬਾ ਸਾਹਿਬ ਨੇ ਦੇਸ਼ ਦਾ ਸੰਵਿਧਾਨ ਲਿਖਿਆ, ਉਹ ਕਿਸੇ ਵੀ ਆਰਟੀਕਲ ਦੇ ਵਿੱਚ ਕਿਸੇ ਵੀ ਸਿੱਖ ਧਰਮ ਨੂੰ, ਕਿਉਂਕਿ ਉਹ ਤਾਂ ਆਪ ਸਿੱਖ ਧਰਮ ਅਪਣਾਉਣ ਆਏ ਸੀ, ਸਿੱਖ ਧਰਮ ਨੂੰ ਜਾਂ ਕਿਸੇ ਧਰਮ ਨੂੰ ਮਾੜਾ ਨਹੀਂ ਕਹਿ ਸਕਦੇ, ਨਾ ਹੀ ਮਾੜਾ ਲਿਖ ਸਕਦੇ ਆ। ਸੋ ਸਾਥੀਓ, ਇਸ ਬੰਦੇ ਦੇ ਮਨਸੂਬੇ ਤੇ ਪਾਣੀ ਫੇਰ ਦਿਓ। ਆਪ ਅਸੀਂ ਏਕੇ ਦਾ ਸੰਦੇਸ਼ ਦਈਏ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਹਾਂਜੀ ਬਾਪੂ।
ਹਲਕੇ ਉਹ ਕੁੱਤੇ ਪੰਨੂ ਨੂੰ ਦੁਬਾਰਾ ਇੱਕ ਵਾਰੀ ਫੇਰ ਦੱਸਣਾ ਚਾਹੁੰਦਾ, ਆਰਟੀਕਲ ਪੱਚੀ ਵੀ ਬੀ ਆਰਟੀਕਲ ਪੱਚੀ ਬੀ ਜਿਹੜਾ ਆ, ਉਹਦੇ ਵਿੱਚ ਲਿਖਿਆ ਆ ਸਿੱਖ ਨੂੰ ਕਿਰਪਾਨ ਪਹਿਨਣ ਦਾ ਤੇ ਰੱਖਣ ਦਾ ਅਧਿਕਾਰ ਆ। ਜੇ ਸਿੱਖ ਵੱਖਰੀ ਕੌਮ ਨਹੀਂ ਤਾਂ ਉਹ ਕਿਰਪਾਨ ਕਿੱਦਾਂ ਪਾ ਸਕਦੀ ਆ? ਉਹ ਸਾਨੂੰ ਜਹਾਜ਼ ਕਿਰਪਾਨ ਕਿਉਂ ਲਾਉਣੀ ਪੈਂਦੀ ਆ? ਇੰਟਰਨੈਸ਼ਨਲ ਲਾਅ ਆ। ਉਹ ਤੁਸੀਂ ਜੇ ਲ- ਹੱਕ ਲੈਣੇ ਹੁੰਦੇ, ਬਾਬਾ ਸਾਹਿਬ ਦੇ ਨਾਲ ਖੜਦੇ। ਤੁਸੀਂ ਬਾਬਾ ਸਾਹਿਬ ਦਾ ਵਿਰੋਧ ਕਰਦੇ ਆ, ਤੁਸੀਂ ਉਹਨਾਂ ਦੀ ਸੋਚ ਦਾ ਵਿਰੋਧ ਕਰਦੇ ਆ। ਬਾਬਾ ਸਾਹਿਬ ਨੇ ਸਿੱਖਾਂ ਨੂੰ ਰਾਈਟ ਲੈ ਕੇ ਦਿੱਤਾ। ਅੱਜ ਇਹ ਆਰਐਸ ਦਾ ਦੱਲਾ ਜਿਹੜਾ ਜਿਹੜਾ ਸਾਨੂੰ ਭਾਈਚਾਰਕ ਸਾਂਝ ਨੂੰ ਉੱਥੋਂ ਫੰਡਿੰਗ ਕਰਕੇ, ਪੈਸੇ ਕਰਕੇ ਗੁੰਮਰਾਹ ਕਰਦਾ, ਉਹ ਜਿਹੜੇ ਮ- ਸ਼ਰਾਰਤੀ ਅਨਸਰ ਪਹਿਲਾਂ ਦਰਬਾਰ ਸਾਹਿਬ ਸਟੈਚੂ ਤੋੜਨ ਦੀ ਕੋਸ਼ਿਸ਼ ਕੀਤੀ, ਹੁਣ ਇਹ ਬਹਾਨਾ ਵਰਤਿਆ। ਅਸੀਂ ਕਹਿੰਦੇ ਆ ਕਿ ਸਾਨੂੰ ਸ਼ਾਂਤ ਰਹਿਣ ਦਿਓ। ਜੇ ਅਸੀਂ ਚੰਮ ਚੜਾਉਣਾ ਜਾਣਦੇ ਆ ਤਾਂ ਚੰਮ ਲਾਹੁਣਾ ਵੀ ਜਾਣਦੇ ਆ। ਅਸੀਂ ਸਤਿਗੁਰ ਰਵਿਦਾਸ ਦੇ ਪੁੱਤ ਆ। ਇਸ ਕਰਕੇ ਮੇਰੀ ਬੇਨਤੀ ਆ ਕਿ ਸਾਨੂੰ ਹੋਰ ਨਾ ਅਜ਼ਮਾਓ, ਕਿਉਂਕਿ ਅਜ਼ਮਾਇਸ਼ ਵੀ ਇੱਕ ਥਾਂ ਅਪੀਲ ਦਲੀਲ ਜਦੋਂ ਖਤਮ ਹੋ ਜਾਵੇ, ਫਿਰ ਮਹਾਰਾਜ ਕਹਿੰਦੇ ਆ ਕਿਰਪਾਨ ਚੁੱਕਣੀ ਜਾਇਜ਼ ਹੁੰਦੀ ਆ। ਇੰਨਾ ਮੇਰਾ ਮੈਸੇਜ ਉਸ ਪੰਨੂ ਨੂੰ ਪਹੁੰਚਾ ਦਿਓ ਕਿ ਤੂੰ ਲੋਕਾਂ ਦੇ ਪੁੱਤ ਨਾ ਮਰਵਾ। ਜੇ ਹਿੰਮਤ ਆ, ਜੇ ਇੱਕ ਪੇਦ ਆਇਆ ਤੂੰ ਤਾਂ ਇੱਥੇ ਭਾਰਤ ਵਿੱਚ ਆ। ਬਾਬਾ ਸਾਹਿਬ ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਬਾਬਾ ਸਾਹਿਬ ਤੇਰੀ ਸੋਚ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਰਾ ਦਿਆਂਗੇ ਠੋਕ ਕੇ।
ਹਾਂਜੀ, ਜੈ ਗੁਰਦੇਵ, ਜੈ ਭੀਮ, ਜੈ ਭਾਰਤ। ਸਾਥੀਓ, ਜੋ ਗੁਰਵੰਤ ਸਿੰਘ ਪੰਨੂ ਆ, ਜਿਹਨੇ ਬਾਬਾ ਸਾਹਿਬ ਬਾਰੇ ਗਲਤ ਜੋ ਬੋਲਿਆ ਆ, ਮੈਨੂੰ ਇਹ ਗੱਲ ਕਰਦਾ ਖਾਲਿਸਤਾਨ ਦੀ, ਇਹ ਖਾਲਿਸਤਾਨੀ ਨਹੀਂ ਹੋ ਸਕਦਾ। ਅਗਰ ਇਹ ਖਾਲਿਸਤਾਨੀ ਆ, ਖਾਲਿਸਤਾਨ ਇਦਾਂ ਦਾ, ਤੇ ਅਸੀਂ ਦਲਿਤ ਜੋ ਹੈਗੇ ਆ, ਜਿੰਨੇ ਇੰਡੀਆ 'ਚ ਦਲਿਤ ਆ, ਸਾਰਾ ਖਾਲਿਸਤਾਨ ਦਾ ਵਿਰੋਧ ਕਰਾਂਗੇ ਔਰ ਵਿਰੋਧ ਕਰਦੇ ਆ। ਜੇ ਅਗਰ ਖਾਲਿਸਤਾਨ ਇਦਾਂ ਦਾ, ਸਾਨੂੰ ਇਦਾਂ ਖਾਲਿਸਤਾਨ ਨਹੀਂ ਚਾਹੀਦਾ ਜੋ ਸਾਡੇ ਰਹਿਬਰਾਂ ਦਾ ਅਪਮਾਨ ਕਰੇ। ਉਹ ਕੁੱਤਾ ਦੱਲਾ ਜਿਹੜਾ ਨਾ ਪੰਨੂ ਆ, ਔਰ ਸਰਕਾਰ ਨੂੰ ਸਾਨੂੰ ਸਰਕਾਰ ਨੂੰ ਚਾਹੀਦਾ ਕਿ ਇਦਾਂ ਦੇ ਲੋਕਾਂ ਨੂੰ ਫੜ ਕੇ ਜੇਲ੍ਹ ਹਟਾਵੇ, ਅੱਵਲ ਤਾਂ ਸਾਡੇ ਹਵਾਲੇ ਕੀਤਾ ਜਾਵੇ, ਤਾਂ ਜੋ ਇਦਾਂ ਦੇ ਜੋ ਕੁੱਤਾ ਪੰਨੂ ਆ, ਉਹ ਧੌਣ ਲਾਹੀ ਜਾਵੇ ਇਦਾਂ। ਔਰ ਮੈਂ ਸਾਰੇ ਸਿੱਖ ਸਮਾਜ ਨੂੰ ਵੀ ਔਰ ਦਲਿਤ ਸਮਾਜ ਨੂੰ ਬੇਨਤੀ ਕਰਦਾ, ਅਗਰ ਤੁਸੀਂ ਖਾਲਿਸਤਾਨ ਦੀ ਗੱਲ ਕਰਦੇ ਆ ਤਾਂ ਇਦਾਂ ਦੇ ਕੁੱਤੇ ਜੋ ਪੰਨੂ ਆ, ਜੋ ਆਰਐਸਐਸ ਦੇ ਦੱਲੇ ਆ, ਇਹਨਾਂ ਦਾ ਬਾਈਕਾਟ ਕੀਤਾ ਜਾਵੇ। ਔਰ ਅਗਰ ਨਹੀਂ ਹੁੰਦਾ ਤਾਂ ਦਲਿਤ ਸਮਾਜ ਆ, ਇਹ ਕੱਲ੍ਹ ਨੂੰ ਆਉਣ ਵਾਲੇ ਸਮੇਂ ਵਿੱਚ ਪੰਜਾਬ ਵਿੱਚ ਬਹੁਤ ਵੱਡਾ ਪ੍ਰਦਰਸ਼ਨ ਕਰੇਗਾ। ਜੈ ਗੁਰਦੇਵ, ਜੈ ਭੀਮ, ਜੈ ਭਾਰਤ।
ਅੱਜ ਬੇਗਮਪੁਰਾ ਟਾਈਗਰ ਫੋਰਸ ਵੱਲੋਂ ਔਰ ਸ੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਸਾਂਝੇ ਤੌਰ ਤੇ ਜੋ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਗਿਆ, ਕਾਰਨ ਇਹ ਹੈ ਕਿ ਪਿੱਛੇ ਦਿਨੀਂ ਜੋ ਪੰਨੂ ਨੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਖਿਲਾਫ ਜੋ ਗਲਤ ਟਿੱਪਣੀ ਕੀਤੀ ਸੀ, ਉਹਦੇ ਸੰਬੰਧ ਵਿੱਚ ਇਹ ਪੰਨੂ ਦਾ ਜੋ ਅੱਜ ਹੁਸ਼ਿਆਰਪੁਰ ਦੇ ਵਿੱਚ ਪੁਤਲਾ ਫੂਕਿਆ ਗਿਆ। ਅਸੀਂ ਨਰਿੰਦਰ ਮੋਦੀ ਸਰਕਾਰ ਨੂੰ ਔਰ ਪੰਜਾਬ ਸਰਕਾਰ ਨੂੰ ਇਹ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਜੇਕਰ ਸਮਾਂ ਰਹਿੰਦਿਆਂ ਅਮਰੀਕਾ ਤੋਂ ਜੋ ਪੰਨੂ ਨੂੰ ਗ੍ਰਿਫਤਾਰ ਕਰਕੇ ਉਹਨੂੰ ਇੱਥੇ ਭਾਰਤ ਦੀ ਜੇਲ੍ਹ ਵਿੱਚ ਨਾ ਡੱਕਿਆ ਗਿਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਪ੍ਰੋਟੈਸਟ ਆ, ਜੋ ਐਸਸੀ ਸਮਾਜ ਆ, ਪੂਰੇ ਭਾਰਤ ਦੇ ਵਿੱਚ ਉਲੀਕ ਦੇਵੇਗਾ। ਔਰ ਨਾਲ ਦੇ ਨਾਲ ਇਹ ਵੀ ਦੱਸ ਦੇਣਾ ਚਾਹੁੰਦੇ ਆ ਕਿ ਉਸ ਬੰਦੇ ਨੇ ਭਾਰਤੀ ਨਿਰ- ਅ, ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਬਾਰੇ ਗਲਤ ਟਿੱਪਣੀ ਕੀਤੀ ਆ, ਜੋ ਕਿ ਐਸਸੀ ਸਮਾਜ ਕਦੇ ਵੀ ਇਹ ਜਿਹੜਾ ਸਹਿਣ ਨਹੀਂ ਕਰੇਗਾ ਔਰ ਬਰਦਾਸ਼ਤ ਨਹੀਂ ਕਰੇਗਾ। ਇਹਦੇ ਲਈ ਸਾਨੂੰ ਜੋ ਵੀ ਕਰਨਾ ਪਿਆ, ਅਸੀਂ ਤਿਆਰ ਹਾਂ। ਜੈ ਭੀਮ, ਜੈ ਭਾਰਤ।